ਇੰਦਰਾ ਗਾਂਧੀ ਤਾਂ ਮਾਰ ਦਿੱਤੀ ਗਈ ਸੀ। ਸਾਡਾ ਅਗਲਾ ਟਾਰਗੇਟ ਫਿਰ ਦਿੱਲੀ ਵਾਲੇ ਬੰਦੇ ਵੀ ਬਣ ਗਏ।
ਤੁਸੀਂ ਕਿਹਾ ਜਰਨਲ ਠੋਕਾਂਗੇ ਕੋਈ ਨਾ ਕੋਈ।
ਹਾਂ, ਬਿਲਕੁਲ।
ਉਹ ਵੈਦਿਆ ਨਹੀਂ ਸੀ ਇਕੱਲਾ ਜਾਂ ਕੋਈ ਵੀ?
ਨਹੀਂ, ਵੈਦਿਆ ਜਾਂ ਸੀਗਾ ਜਾਂ ਜਨਰਲ ਬਰਾੜ ਤੇ ਬਹੁਤੀ ਸਾਡੀ ਨਿਗਾਹ ਸੀਗੀ ਤੇ ਅਸੀਂ ਉਹਦੇ ਮਗਰ ਵੀ ਗਏ ਹਾਂ।
ਬਰਾੜ, KS Brar.
ਅਸੀਂ ਪਹਿਲਿਆਂ ਬੰਦਿਆਂ ਚੋਂ 84 ਤੋਂ ਬਾਅਦ ਜਿਨ੍ਹਾਂ ਨੇ ਮਤਲਬ ਜਿਹੜੇ ਬੰਦੇ ਭਗੌੜੇ ਹੋਏ, ਜਿਹਨਾਂ ਨੇ ਘਰ ਛੱਡੇ। ਜਦੋਂ ਦਰਬਾਰ ਸਾਹਿਬ ਖੁੱਲ੍ਹਿਆ ਜਨਰਲ ਪਬਲਿਕ ਲਈ ਜੂਨ ਐਂਡ ਦੇ ਵਿੱਚ, ਸੋਚ ਤਾਂ ਫਿਰ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਲਿਆ ਸੀ ਵੀ ਪੰਗਾ ਤਾਂ ਲਵਾਂਗੇ। ਮੈਂ ਦਿੱਲੀ ਸੜੀ ਦੇਖੀ ਆ, ਗੁਰਦੁਆਰੇ ਸੜੇ ਦੇਖੇ ਆ, ਵੀ ਇਹ ਤਾਂ ਮੋਹਰੇ ਆ। ਕਿਹਨੇ ਆਈਡੀਆ ਦਿੱਤਾ ਰਾਜੀਵ ਗਾਂਧੀ ਹੁਣਾਂ ਨੂੰ ਵੀ ਆਹ ਕੰਮ ਹੋਣਾ ਚਾਹੀਦਾ, ਜਾਂ ਪਹਿਲੇ ਪਲਾਨ ਸੀਗਾ, ਉਹ ਸੀਗਾ ਅਰੁਣ ਨਹਿਰੂ।
ਵੀ ਦਰਬਾਰ ਸਾਹਿਬ 'ਤੇ ਅਟੈਕ ਕਰਨ ਦਾ।
ਜਿੰਦੇ ਹੁਣੀ ਫੜੇ ਗਏ ਆ ਨਾ, ਉਦੋਂ ਜਿੰਦਾ ਅਟੈਂਪਟ ਲੈਣ ਚੱਲਿਆ ਸੀ ਅਰੁਣ ਨਹਿਰੂ ਤੋਂ।